ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੀਆਂ ਮਹਿਲਾਵਾਂ ਦੇ ਲਈ ਹਰ ਮਹੀਨੇ 1000 ਰੁਪਏ। ਜੀ ਹਾਂ ਦੋਸਤੋ, ਤੁਸੀਂ ਸੁਣਿਆ ਹੋਵੇਗਾ, ਪੰਜਾਬ ਸਰਕਾਰ ਨੇ ਵਾਅਦਾ ਕੀਤਾ ਹੈ ਕਿ ਪੰਜਾਬ ਦੀਆਂ 18 ਸਾਲ ਤੋਂ ਵੱਧ ਦੀਆਂ ਔਰਤਾਂ ਨੂੰ ਜਿਹੜਾ ਕੀ ਹੈ ਮਹੀਨੇ ਦਾ 1000 ਰੁਪਏ ਜਿਹੜਾ ਦਿੱਤਾ ਜਾਏਗਾ, ਜਿਹੜਾ ਕਿ ਹਰ ਮਹੀਨੇ ਦਿੱਤਾ ਜਾਏਗਾ। ਇਸ ਨੂੰ ਲੈ ਕੇ ਇੱਕ ਵੱਡੀ ਅਪਡੇਟ ਨਿਕਲ ਕੇ ਆਈ ਹੈ, ਜਿਸ ਦੇ ਵਿੱਚ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ ਕਿ ਜੇ ਇਹ ਸਕੀਮ ਸ਼ੁਰੂ ਹੁੰਦੀ ਹੈ ਤੇ ਤੁਹਾਨੂੰ ਕਿਹੜੀ ਕਿਹੜੀ ਯੋਗਤਾ ਤੁਹਾਡੇ ਕੋਲ ਹੋਣੀ ਚਾਹੀਦੀ ਹੈ। BPL ਪਰਿਵਾਰ ਹੋਏਗਾ ਤਾਂ ਹੀ ਮਿਲੇਗਾ ਜਾਂ ਫਿਰ BPL ਪਰਿਵਾਰ ਤੋਂ ਬਗੈਰ ਵੀ ਇਹ ਸਕੀਮ ਉਹਨਾਂ ਨੂੰ ਮਿਲੇਗੀ, ਤੇ ਕਿਸ ਮਹੀਨੇ ਤੋਂ ਇਹ ਸਕੀਮ ਸ਼ੁਰੂ ਹੋਣ ਵਾਲੀ ਹੈ, ਇਸ ਦਾ ਵੀ ਇੱਕ ਵੱਡਾ ਅਪਡੇਟ ਨਿਕਲ ਕੇ ਸਾਹਮਣੇ ਆਇਆ ਹੈ, ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਤਾਂ ਦੋਸਤੋ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ, ਇਹੋ ਜਿਹੀਆਂ ਹੀ ਹਰੇਕ ਤਰ੍ਹਾਂ ਦੀਆਂ, ਪੰਜਾਬ ਸਰਕਾਰ ਹੋਵੇ ਚਾਹੇ ਫਿਰ ਕੇਂਦਰ ਸਰਕਾਰ, ਹਰੇਕ ਤਰ੍ਹਾਂ ਦੀਆਂ ਹੀ ਉਹਨਾਂ ਦੀਆਂ ਯੋਜਨਾਵਾਂ, ਸਕੀਮਾਂ ਦੇ ਬਾਰੇ ਜਾਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਚੱਲਦੇ ਹਾਂ ਇਸ ਮੇਨ ਅਪਡੇਟ ਦੇ ਉੱਤੇ, ਜਿਸ ਦੇ ਵਿੱਚ ਤੁਹਾਨੂੰ ਦੱਸਣ ਜਾ ਰਿਹਾ ਕਿ ਕਿਹੜਾ ਵੱਡਾ ਅਪਡੇਟ ਆਇਆ ਪੰਜਾਬ ਸਰਕਾਰ ਦੇ ਵੱਲੋਂ, ਕਿ ਇਹ ਜਿਹੜੀ ਸਕੀਮ ਹੈ ਕਿਹਨਾਂ ਨੂੰ ਮਿਲੇਗੀ ਤੇ ਕਦੋਂ ਤੋਂ ਸ਼ੁਰੂ ਕਰਨ ਜਾ ਰਹੀ ਹੈ ਪੰਜਾਬ ਸਰਕਾਰ। ਆਓ ਚੱਲਦੇ ਹਾਂ। ਤੁਸੀਂ ਦੇਖ ਸਕਦੇ ਹੋ, ਅਪਡੇਟ ਆਈ ਹੈ, ਪੰਜਾਬ ਦੀਆਂ ਔਰਤਾਂ ਦੇ ਲਈ ਖੁਸ਼ਖਬਰੀ, ਜਲਦ ਹੀ ਬੈਂਕ ਖਾਤਿਆਂ ਦੇ ਵਿੱਚ ਜਮ੍ਹਾਂ ਕੀਤੇ ਜਾਣਗੇ 1100 ਰੁਪਏ। ਜੇ 1100 ਰੁਪਏ ਕਿਉਂ ਦਿੱਤੇ ਜਾਣਗੇ 1000 ਦੀ ਬਜਾਏ, ਇਹ ਵੀ ਤੁਹਾਨੂੰ ਹੁਣ ਅਸੀਂ ਇਸ ਵੀਡੀਓ ਦੇ ਵਿੱਚ ਦੱਸਾਂਗੇ। ਪਹਿਲਾਂ ਆਪਾਂ ਖਬਰ ਜਿਹੜੀ ਅਪਡੇਟ ਆਈ ਹੈ ਉਹਦੇ ਬਾਰੇ ਆਪਾਂ ਗੱਲ ਕਰੀਏ ਤਾਂ ਪੰਜਾਬ ਦੀਆਂ ਔਰਤਾਂ ਦੇ ਲਈ ਪੰਜਾਬ ਸਰਕਾਰ ਕੋਲ ਇੱਕ ਵੱਡੀ ਖਬਰ ਹੈ। ਔਰਤਾਂ ਨੂੰ ਜਲਦ ਹੀ 1100 ਰੁਪਏ ਪ੍ਰਤੀ ਮਹੀਨਾ ਮਿਲਣੇ ਸ਼ੁਰੂ ਹੋ ਜਾਣਗੇ। ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਸਕੀਮ ਸੰਬੰਧੀ ਇੱਕ ਮਹੱਤਵਪੂਰਨ ਜਿਹੜਾ ਐਲਾਨ ਕੀਤਾ ਹੈ। ਕੀ ਐਲਾਨ ਕੀਤਾ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਆਓ ਜਾਣਦੇ ਹਾਂ। ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਔਰਤਾਂ ਦੇ ਲਈ ਇੱਕ ਵੱਡਾ ਤੋਹਫਾ ਲੈ ਕੇ ਆ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਔਰਤਾਂ ਸੰਬੰਧੀ ਇੱਕ ਵੱਡਾ ਐਲਾਨ ਕੀਤਾ ਹੈ। ਇਹ ਐਲਾਨ ਪੰਜਾਬ ਦੀਆਂ ਔਰਤਾਂ ਨੂੰ ਹਰ ਮਹੀਨੇ 1100 ਰੁਪਏ ਦੀ ਵਿੱਤੀ ਸਹਾਇਤਾ ਸੰਬੰਧੀ ਕੀਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਹੈ ਕਿ ਅਗਲੇ ਸਾਲ ਤੋਂ ਔਰਤਾਂ ਨੂੰ ਹਰ ਮਹੀਨੇ 1100 ਰੁਪਏ ਮਿਲਣੇ ਸ਼ੁਰੂ ਹੋ ਜਾਣਗੇ। ਯਾਨੀ ਕਿ ਵੱਡੀ ਖਬਰ ਨਿਕਲ ਕੇ ਆਈ ਹੈ ਕਿ ਅਗਲੇ ਸਾਲ, ਯਾਨੀ ਕਿ 2026 ਨੂੰ ਜਿਹੜਾ ਕਿ ਪੈਸਾ ਹੈ ਜਿਹੜਾ ਔਰਤਾਂ ਦੇ ਖਾਤੇ ਦੇ ਵਿੱਚ ਆਉਣਾ ਸ਼ੁਰੂ ਹੋ ਜਾਏਗਾ। ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਨਿੱਜੀ ਚੈਨਲ ਉੱਤੇ ਦਿੱਤੇ ਇੰਟਰਵਿਊ ਦੇ ਵਿੱਚ ਔਰਤਾਂ ਨੂੰ ਹਰ ਮਹੀਨੇ 1100 ਰੁਪਏ ਦੇਣ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ ਕਿ ਅਗਲੇ ਮਹੀਨੇ 2026 ਦਾ ਬਜਟ ਪਾਸ ਹੋਣ ਤੋਂ ਬਾਅਦ ਸੂਬੇ ਦੀਆਂ ਔਰਤਾਂ ਨੂੰ ਸਰਕਾਰ ਦੇ ਵਾਅਦੇ ਅਨੁਸਾਰ 1100 ਰੁਪਇਆ ਦਿੱਤਾ ਜਾਵੇਗਾ। ਯਾਨੀ ਕਿ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ, 2026 ਦਾ ਜਿਹੜਾ ਬਜਟ ਇਹਨਾਂ ਨੇ ਦੱਸਿਆ ਹੈ, ਉਹਦੇ ਵਿੱਚ ਇਹ ਪਾਸ ਹੋਏਗਾ ਕਿ ਕਿੰਨੇ ਪੈਸੇ ਇਸ ਸਕੀਮ ਦੇ ਲਈ ਰੱਖੇ ਜਾਣਗੇ। ਤੇ ਇਹ ਜਿਹੜਾ ਬਜਟ ਹੈ ਇਹ ਤਕਰੀਬਨ ਦੂਸਰੇ ਮਹੀਨੇ ਜਾਂ ਫਿਰ ਤੀਸਰੇ ਮਹੀਨੇ ਆ ਜਾਵੇਗਾ 2026 ਦਾ, ਤੇ 1 ਅਪ੍ਰੈਲ ਤੋਂ ਬਾਅਦ ਹੋ ਸਕਦਾ ਕਿ ਇਹ ਸਕੀਮ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਜਾ ਸਕੇ। ਜ਼ਿਕਰਯੋਗ ਹੈ ਕਿ ਆਮ ਆਦਮੀ ਪਾਰਟੀ ਨੇ ਸੂਬੇ ਦੀਆਂ ਔਰਤਾਂ ਦੇ ਲਈ ਰੋਡਵੇਜ ਬੱਸਾਂ ਦੇ ਵਿੱਚ ਯਾਤਰਾ ਮੁਫਤ ਕਰ ਦਿੱਤੀ ਹੈ। 2022 ਦੀਆਂ ਵਿਧਾਨ ਸਭਾ ਚੋਣਾਂ ਦੌਰਾਨ ਭਗਵੰਤ ਸਿੰਘ ਮਾਨ ਨੇ ਐਲਾਨ ਕੀਤਾ ਸੀ ਕਿ ਔਰਤਾਂ ਨੂੰ ਮੁਫਤ ਬੱਸ ਯਾਤਰਾ ਦੇ ਨਾਲ ਨਾਲ 1100 ਰੁਪਏ ਦੀ ਮਹੀਨਾਵਾਰ ਵਿੱਤੀ ਸਹਾਇਤਾ ਵੀ ਮਿਲੇਗੀ। ਮੁੱਖ ਮੰਤਰੀ ਭਗਵੰਤ ਮਾਨ ਨੇ ਸਪਸ਼ਟ ਕੀਤਾ ਹੈ ਕਿ ਆਪ ਸਰਕਾਰ ਇਸ ਯੋਜਨਾ ਨੂੰ ਲਾਗੂ ਕਰਨ ਦੇ ਲਈ ਗੰਭੀਰਤਾ ਦੇ ਨਾਲ ਕੰਮ ਕਰ ਰਹੀ ਹੈ। ਔਰਤਾਂ ਦਾ ਆਰਥਿਕ ਸਸ਼ਕਤੀਕਰਨ ਸਰਕਾਰ ਦੀ ਤਰਜੀਹ ਹੈ ਅਤੇ ਔਰਤਾਂ ਦੇ ਨਾਲ ਕੀਤੇ ਗਏ ਇਸ ਵਾਅਦੇ ਨੂੰ ਪੂਰਾ ਕਰਨ ਦਾ ਸਮਾਂ ਵੀ ਆ ਗਿਆ ਹੈ। ਤਾਂ 2026 ਦੇ ਵਿੱਚ ਤਕਰੀਬਨ ਇਹ ਸਮਾਂ ਪੂਰਾ ਆ ਚੁੱਕਿਆ ਹੈ। ਸੂਬੇ ਦੀਆਂ 18 ਸਾਲ ਤੋਂ ਵੱਧ ਉਮਰ ਦੀਆਂ ਔਰਤਾਂ ਨੂੰ, 1 ਕਰੋੜ ਔਰਤਾਂ ਨੇ ਜਿਹੜੀਆਂ 18 ਸਾਲ ਤੋਂ ਵੱਧ ਨੇ ਸੂਬੇ ਦੇ ਵਿੱਚ, ਯਾਨੀ ਪੰਜਾਬ ਦੇ ਵਿੱਚ, ਜਿਨ੍ਹਾਂ ਨੂੰ 11-1100 ਰੁਪਏ ਦਿੱਤਾ ਜਾਵੇਗਾ। ਰਾਜ ਦੇ ਵਿੱਚ 18 ਸਾਲ ਤੋਂ ਵੱਧ ਉਮਰ ਦੀਆਂ ਲਗਭਗ 1 ਕਰੋੜ ਔਰਤਾਂ ਹਨ। 2022 ਦੇ ਵਿੱਚ ਸੱਤਾ ਵਿੱਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਸੂਬੇ ਦੀਆਂ 1 ਕਰੋੜ ਔਰਤਾਂ ਨੂੰ 1000 ਰੁਪਏ ਪ੍ਰਤੀ ਮਹੀਨਾ ਵਿੱਤੀ ਸਹਾਇਤਾ ਦੇਣ ਦਾ ਐਲਾਨ ਕੀਤਾ ਸੀ। ਸ਼ੁਰੂ ਦੇ ਵਿੱਚ ਸਰਕਾਰ ਨੇ 18 ਸਾਲ ਤੋਂ ਵੱਧ ਉਮਰ ਦੀਆਂ ਔਰਤਾਂ ਨੂੰ ਪ੍ਰਤੀ ਮਹੀਨਾ 1100 ਰੁਪਏ ਦੇਣ ਦਾ ਜਿਹੜਾ ਵਜ਼ੀਫਾ ਜਿਹੜਾ ਦੇਣ ਦਾ ਵਾਅਦਾ ਕੀਤਾ ਸੀ। ਹਾਲਾਂਕਿ ਜਦੋਂ ਲੋਕਾਂ ਨੇ ਇਸ ਜਿਹੜਾ ਇਹ ਸਕੀਮ ਦੇ ਬਾਰੇ ਸਵਾਲ ਉਠਾਏ ਕਿ ਤੁਸੀਂ ਲੇਟ ਕਰ ਰਹੇ ਹੋ, ਠੀਕ ਹੈ, ਜਦੋਂ ਲੋਕਾਂ ਨੇ ਇਸ ਯੋਜਨਾ ਨੂੰ ਲਾਗੂ ਕਰਨ ਦੇ ਵਿੱਚ ਦੇਰੀ ਬਾਰੇ ਸਵਾਲ ਉਠਾਏ ਤਾਂ ਉਹਨਾਂ ਨੂੰ ਇਸ ਨੂੰ ਸ਼ੁਰੂ ਕਰਨ ਦੀ ਬਜਾਏ ਮੁੱਖ ਮੰਤਰੀ ਭਗਵੰਤ ਮਾਨ ਨੇ ਮਈ 2024 ਦੇ ਵਿੱਚ ਇੱਕ ਐਲਾਨ ਕੀਤਾ ਸੀ ਕਿ ਇਹ ਰਕਮ ਵਧਾ ਕੇ 1100 ਰੁਪਏ ਪ੍ਰਤੀ ਕੀਤੀ ਜਾਏਗੀ। ਤਾਂ ਇਹ ਵੀ ਇੱਕ ਦਾਅ ਹੋ ਸਕਦਾ ਹੈ ਭਗਵੰਤ ਮਾਨ ਸਰਕਾਰ ਦਾ ਕਿ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਜਿਹੜੀ ਇਹ ਸਕੀਮ ਹੈ ਇਹ ਕਦੋਂ ਸ਼ੁਰੂ ਹੋਵੇਗੀ, ਤੁਸੀਂ ਬਹੁਤ ਦੇਰ ਕਰ ਦਿੱਤੀ ਹੈ, ਕਿਉਂ ਨਹੀਂ ਸ਼ੁਰੂ ਕਰ ਰਹੇ, ਤਾਂ ਉਹਨਾਂ ਨੇ ਸ਼ੁਰੂ ਕਰਾਉਣ ਦੀ ਬਜਾਏ ਇਹ ਕਹਿਤਾ ਕਿ ਕੋਈ ਨਹੀਂ, ਜਦੋਂ ਲੇਟ ਹੋ ਰਹੀ ਹੈ ਕੋਈ ਗੱਲ ਨਹੀਂ, ਪਰ ਜਿਹੜੀ ਲੇਟ ਹੋ ਰਹੀ ਹੈ ਇਸ ਸਕੀਮ ਨੂੰ ਜਿਹੜਾ 100 ਰੁਪਇਆ ਵਧਾ ਕੇ ਅਸੀਂ 1100 ਰੁਪਏ ਕਰਨ ਦਾ ਵਾਅਦਾ ਕਰਦੇ ਹਾਂ। ਤਾਂ ਇਸ ਤੋਂ ਬਾਅਦ ਜਿਹੜਾ ਕਿ ਇਹ ਸਕੀਮ ਸ਼ੁਰੂ ਹੋ ਜਾਏਗੀ ਤਕਰੀਬਨ ਇਹ 2026 ਦੇ 1 ਅਪ੍ਰੈਲ ਤੋਂ ਬਾਅਦ ਜਦੋਂ ਵੀ ਹੋ ਸਕਦੀ ਹੈ, ਕਿਉਂਕਿ ਪਹਿਲਾਂ ਤਾਂ 2026 ਦੇ ਲਈ ਜਿਹੜਾ ਇੱਕ ਬਜਟ ਪਾਸ ਹੋਏਗਾ 2026-27 ਦੇ ਲਈ। ਅਤੇ ਜਿਹੜਾ ਹੁਣ ਆਪਾਂ ਮੇਨ ਗੱਲ ਇਹ ਹੈ ਕਿ ਜਿਹੜੀ ਇਹ ਸਕੀਮ ਮਿਲੇਗੀ ਕਿਹਨਾਂ ਨੂੰ ਅਤੇ ਕਿਹਨਾਂ ਨੂੰ ਨਹੀਂ, ਅਤੇ ਜੇ ਤੁਹਾਨੂੰ ਮਿਲੇਗੀ ਸਕੀਮ ਤਾਂ ਤੁਹਾਡੇ ਕੋਲ ਕਿਹੜੇ ਕਿਹੜੇ ਡਾਕੂਮੈਂਟ ਹੋਣੇ ਚਾਹੀਦੇ, ਇਹਦੇ ਬਾਰੇ ਆਪਾਂ ਗੱਲ ਕਰੀਏ ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਸਕੀਮ ਹੈ ਇਹ ਮੁੱਖ ਮੰਤਰੀ ਮਹਿਲਾ ਸਨਮਾਨ ਯੋਜਨਾ ਦੇ ਨਾਂ 'ਤੇ ਸਕੀਮ ਸ਼ੁਰੂ ਹੋ ਸਕਦੀ ਹੈ, ਠੀਕ ਹੈ। ਅਤੇ ਇਹਦੇ ਲਈ ਜਿਹੜੇ ਤੁਹਾਡੇ ਕਾਗਜ਼ ਨੇ, ਕਾਗਜ਼ ਕਿਹੜੇ ਕਿਹੜੇ ਨੇ, ਯਾਨੀ ਕਿ ਮਹਿਲਾ ਸਨਮਾਨ ਯੋਜਨਾ ਦੇ ਲਈ ਲੋੜੀਂਦੇ ਦਸਤਾਵੇਜ਼ ਕਿਹੜੇ ਕਿਹੜੇ ਹੋ ਸਕਦੇ ਨੇ। ਪਹਿਲਾ ਪੰਜਾਬ ਦਾ ਰਿਹਾਇਸ਼ੀ ਸਬੂਤ, ਯਾਨੀ ਕਿ ਪੰਜਾਬ, ਠੀਕ ਹੈ, ਪੰਜਾਬ ਜਿਹੜਾ ਪੰਜਾਬ ਰੈਜ਼ੀਡੈਂਸ ਜਿਹੜਾ ਉਹ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਚਾਹੀਦਾ ਹੈ, ਠੀਕ ਹੈ। ਤੁਸੀਂ ਬਣਵਾ ਸਕਦੇ ਹੋ ਸੇਵਾ ਕੇਂਦਰ ਤੋਂ ਜਾ ਕੇ ਜੇ ਨਹੀਂ ਬਣਵਾਇਆ ਹੋਇਆ। ਤਕਰੀਬਨ ਇਹ ਜਨਵਰੀ ਫਰਵਰੀ ਦੇ ਵਿੱਚ ਤੁਸੀਂ ਬਣਵਾ ਲਿਓ 2026 ਦੇ ਵਿੱਚ। ਉਮਰ ਦਾ ਸਬੂਤ, ਉਮਰ ਦਾ ਸਬੂਤ ਤੁਹਾਡਾ ਆਧਾਰ ਕਾਰਡ ਵੀ ਮਾਨਿਆ ਹੋਊਗਾ। ਜੇ ਤੁਸੀਂ 10ਵੀਂ 12ਵੀਂ ਕੀਤੀ ਹੋਈ ਹੈ ਤਾਂ 10ਵੀਂ ਦਾ ਸਰਟੀਫਿਕੇਟ ਤੁਹਾਡਾ ਚੱਲ ਜਾਏਗਾ, ਠੀਕ ਹੈ। ਜਿਹੜੀ ਅਨਪੜ੍ਹਾਂ ਨੇ ਉਹਨਾਂ ਦਾ ਜਿਹੜਾ ਆਧਾਰ ਕਾਰਡ ਹੀ ਵੈਧ ਮੰਨਿਆ ਜਾਏਗਾ। ਆਧਾਰ ਕਾਰਡ ਹੋ ਗਿਆ, ਠੀਕ ਹੈ, ਪੈਨ ਕਾਰਡ ਹੋ ਗਿਆ, ਪੈਨ ਕਾਰਡ ਵੀ ਤੁਹਾਡਾ ਚੱਲੇਗਾ।
ਬੈਂਕ ਖਾਤੇ ਦੇ ਵੇਰਵੇ, ਜਿਵੇਂ ਕਿ ਜਿਹੜੀ ਪਾਸਬੁੱਕ ਹੁੰਦੀ ਹੈ ਆਪਣੀ, ਉਹਦੀ ਜਿਹੜੀ ਫਸਟ ਕਾਪੀ ਹੁੰਦੀ ਹੈ, ਯਾਨੀ ਕਿ ਫੋਟੋ ਸਟੇਟ ਦੇ ਲਈ ਆਪਾਂ ਜਿਹੜਾ ਪਹਿਲਾ ਪੇਜ ਹੁੰਦਾ ਉਹਦੀ ਫੋਟੋ ਸਟੇਟ ਦੇਣੀ ਹੈ, ਜਿਸ ਦੇ ਵਿੱਚ ਤੁਹਾਡੀ ਫੋਟੋ ਲੱਗੀ ਹੋਣੀ ਚਾਹੀਦੀ ਹੈ, ਤੁਹਾਡਾ ਨਾਮ ਹੋਣਾ ਚਾਹੀਦਾ, ਤੁਹਾਡੇ ਪਤੀ ਜਾਂ ਫਿਰ ਪਿਤਾ ਦਾ ਨਾਮ ਹੋਣਾ ਚਾਹੀਦਾ ਹੈ, ਤੁਹਾਡਾ ਐਡਰੈਸ ਕੀ ਹੈ ਉਹਦੇ ਵਿੱਚ ਐਡਰੈਸ ਹੋਣਾ ਚਾਹੀਦਾ। ਮੇਨ ਗੱਲ ਤੁਹਾਡਾ ਜਿਹੜਾ ਅਕਾਊਂਟ ਨੰਬਰ ਹੈ ਉਹ 'ਤੇ ਸਾਫ਼-ਸਾਫ਼ ਦੀਂਹਦਾ ਹੋਣਾ ਚਾਹੀਦਾ ਅਤੇ ਤੁਹਾਡਾ ਬੈਂਕ ਦਾ IFSC code ਹੁੰਦਾ, ਇੱਕ IFSC code ਹੁੰਦਾ ਹੈ ਜਿਸ ਦੇ ਨਾਲ ਪੈਸੇ ਟ੍ਰਾਂਸਫਰ ਕਰਨੇ ਸੌਖੇ ਹੁੰਦੇ ਨੇ। ਉਹ ਬ੍ਰਾਂਚ ਦਾ ਇੱਕ ਕੋਡ ਹੁੰਦਾ ਹੈ, ਉਹ ਵੀ ਤੁਹਾਡੇ ਜਿਹੜੀ ਫੋਟੋ ਸਟੇਟ ਹੈ ਉੱਤੇ ਸਾਫ਼-ਸਾਫ਼ ਦੇਣਾ ਚਾਹੀਦਾ ਹੈ। ਅਤੇ ਦੂਸਰਾ ਹੈ ਜੀ ਵੋਟਰ ਕਾਰਡ, ਪਛਾਣ ਪੱਤਰ ਜਿਹੜਾ ਆਪਾਂ ਕਹਿ ਸਕਦੇ ਹਾਂ ਵੋਟਰ ਕਾਰਡ ID, ਉਹ ਵੀ ਚੱਲੇਗਾ। ਇਹ ਕੁਝ ਡਾਕੂਮੈਂਟ ਸੀ ਜਿਹੜੇ ਜੇ ਤੁਸੀਂ ਇਸ ਸਕੀਮ ਦੇ ਯੋਗ ਹੋ ਤਾਂ ਤੁਹਾਨੂੰ ਇਹ ਚਾਹੀਦੇ ਚਾਹੀਦੇ ਨੇ। ਹੁਣ ਆਪਾਂ ਗੱਲ ਕਰ ਲਈਏ, ਜੇ ਤੁਹਾਡੇ ਵਿੱਚ ਕੁਛ ਚੀਜ਼ਾਂ ਨੇ ਅਤੇ ਤੁਹਾਨੂੰ ਸਕੀਮ ਨਹੀਂ ਮਿਲੇਗੀ, ਅਤੇ ਇਹਦੇ ਨਾਲ ਹੀ ਆਪਾਂ ਇਹ ਵੀ ਤੁਹਾਨੂੰ ਦੱਸ ਦਾਂਗੇ ਕਿਹਨਾਂ ਕਿਹਨਾਂ ਨੂੰ ਸਕੀਮ ਦੀ ਲੋੜ ਪਏਗੀ। ਕੌਣ ਪੰਜਾਬ ਸਰਕਾਰ ਦੇ ਵਿੱਚ, ਪੰਜਾਬ ਦੇ ਵਿੱਚ 1000 ਸਕੀਮ ਦੇ ਲਈ ਪ੍ਰਾਪਤ ਕਰਨ ਦੇ ਯੋਗ ਨਹੀਂ ਹੈ। ਹੁਣ ਕਿਹੜਾ ਯੋਗ ਨਹੀਂ ਹੈ, ਪਹਿਲਾਂ ਆਪਾਂ ਇਹਦੀ ਗੱਲ ਕਰੀਏ ਤਾਂ ਆਪਣੇ ਆਪ ਹੀ ਯੋਗ ਦਾ ਪਤਾ ਲੱਗ ਜਾਏਗਾ ਆਪਾਂ ਨੂੰ। ਹੇਠਾਂ ਲਿਖੀਆਂ ਔਰਤਾਂ ਪੰਜਾਬ ਦੇ ਵਿੱਚ 1000 ਰੁਪਏ ਸਕੀਮ ਦੇ ਲੈਣ ਦੇ ਉਹ ਲਾਭ ਪ੍ਰਾਪਤ ਕਰਨ ਦੇ ਯੋਗ ਨਹੀਂ ਹੋਣਗੀਆਂ। ਕਿਹੜੀਆਂ ਕਿਹੜੀਆਂ? ਜਿਹੜੀਆਂ ਔਰਤਾਂ ਪੰਜਾਬ ਦੀਆਂ ਵਸਨੀਕ ਨਹੀਂ ਨੇ। ਇਹ ਤਾਂ ਸਿੱਧੀ ਗੱਲ ਹੈ ਕਿ ਜਿਹੜੀਆਂ ਔਰਤਾਂ ਨੇ ਪੰਜਾਬ ਦੇ ਵਿੱਚ ਵਸਨੀਕ ਨਹੀਂ ਨੇ, ਉਹਨਾਂ ਨੂੰ ਨਹੀਂ ਮਿਲੇਗਾ। ਇਹਦਾ ਮਤਲਬ ਇਹ ਨਹੀਂ ਹੈ ਕਿ ਜਿਹੜੀਆਂ ਪੰਜਾਬ ਦੇ ਵਿੱਚ ਰਹਿੰਦੀਆਂ ਨੇ, ਪਰ ਉਹ ਜਿਵੇਂ ਮੰਨ ਲਓ ਹਰਿਆਣੇ ਦੀ ਹੈ ਕੋਈ, ਠੀਕ ਹੈ, ਉਹ ਕੰਮ ਉਰੇ ਪੰਜਾਬ ਦੇ ਵਿੱਚ ਕਰ ਰਹੀ ਹੈ ਅਤੇ ਉਹ ਤਕਰੀਬਨ ਕਿਰਾਏ ਵਗੈਰਾ 'ਤੇ ਰਹਿ ਲਓ ਜਾਂ ਫਿਰ ਕੋਈ ਉਹਨਾਂ ਨੇ ਸਰਕਾਰ ਨੂੰ ਕੋਈ ਅਲੋਟਮੈਂਟ ਦਿੱਤੀ ਹੋਈ ਹੈ ਜਾਂ ਫਿਰ ਆਪਦੇ ਪੇਇੰਗ ਗੈਸਟ ਵਗੈਰਾ ਰਹਿ ਰਹੀ ਹੈ, ਉਸ ਨੂੰ ਨਹੀਂ ਮਿਲੇਗਾ। ਪੰਜਾਬ ਦੀ ਵਸਨੀਕ ਹੋਣੀ ਚਾਹੀਦੀ, ਉਹਦੇ ਕੋਲ ਡਾਕੂਮੈਂਟ ਹੋਣੇ ਚਾਹੀਦੇ ਪੰਜਾਬ ਦੇ, ਠੀਕ ਹੈ। ਦੂਸਰਾ, ਔਰਤਾਂ ਕੋਲ ਪੰਜਾਬ ਦਾ ਵੋਟਰ ਕਾਰਡ ID ਨਹੀਂ ਹੈ। ਜਿਨ੍ਹਾਂ ਔਰਤਾਂ ਕੋਲ ਪੰਜਾਬ ਦਾ ਵੋਟਰ ID card ਨਹੀਂ ਹੋਵੇਗਾ, ਉਹਨਾਂ ਨੂੰ ਜਿਹੜੀ ਹੈ ਇਹ ਸਕੀਮ ਨਹੀਂ ਮਿਲਣੀ। ਸਿੱਧੀ ਸਿੱਧੀ ਤੁਸੀਂ ਸੁਣ ਸਕਦੇ ਹੋ। ਪੰਜਾਬ ਦੀਆਂ ਔਰਤਾਂ ਕੋਲ ਵੋਟਰ ID card ਜ਼ਰੂਰੀ ਹੋਣਾ, ਉਹਦਾ ਵੋਟਰ ਲਿਸਟ ਦੇ ਵਿੱਚ ਨਾਮ ਹੋਣਾ ਚਾਹੀਦਾ ਹੈ, ਯਾਨੀ ਕਿ ਵੋਟਰ ਕਾਰਡ ਹੋਣਾ ਚਾਹੀਦਾ ਹੈ। ਔਰਤਾਂ ਪਹਿਲਾਂ ਹੀ ਪੰਜਾਬ ਸਰਕਾਰ ਤੋਂ ਕਿਸੇ ਸਕੀਮ ਅਧੀਨ ਪੈਨਸ਼ਨ ਜਾਂ ਫਿਰ ਲਾਭ ਪ੍ਰਾਪਤ ਕਰ ਰਹੀਆਂ ਹਨ, ਯਾਨੀ ਕਿ ਜਿਹੜੀਆਂ ਔਰਤਾਂ ਪੰਜਾਬ ਸਰਕਾਰ ਤੋਂ ਕਿਸੇ ਸਕੀਮ ਦਾ ਲਾਭ ਪ੍ਰਾਪਤ ਕਰ ਰਹੀਆਂ ਨੇ ਜਾਂ ਫਿਰ ਪੈਨਸ਼ਨ ਵਗੈਰਾ ਲੈ ਰਹੀਆਂ ਨੇ, ਤੇ ਉਹਨਾਂ ਨੂੰ ਇਹ ਸਕੀਮ ਨਹੀਂ ਮਿਲੇਗੀ, ਠੀਕ ਹੈ। ਪੈਨਸ਼ਨ ਲੈਣ ਵਾਲੀਆਂ ਔਰਤਾਂ ਨੂੰ ਇਹ ਸਕੀਮ ਨਹੀਂ ਮਿਲੇਗੀ। ਸਰਕਾਰੀ ਕਰਮਚਾਰੀ ਕੋਈ ਔਰਤ ਹੈ ਪੰਜਾਬ ਦੇ ਵਿੱਚ, ਤਾਂ ਉਸ ਨੂੰ ਵੀ ਇਹ ਜਿਹੜੀ ਇਹ ਸਕੀਮ ਨਹੀਂ ਮਿਲੇਗੀ। 1100 ਰੁਪਏ ਜਾਂ ਫਿਰ 1000 ਰੁਪਏ, ਜਿਹੜੀ ਮਰਜ਼ੀ ਲਗਾ ਲਓ ਤੁਸੀਂ, ਜਦੋਂ ਸ਼ੁਰੂ ਹੋਏਗੀ ਉਦੋਂ ਹੀ ਪਤਾ ਲੱਗੇਗਾ। ਅਤੇ ਜਿਹੜੀ ਟੈਕਸ ਅਦਾ ਕਰਦੀ ਹੈ, ਤਕਰੀਬਨ ਜਿਹੜਾ ਇਹ ਕੋਲਮ ਹੈ, ਇਹ ਤਾਂ ਇੱਕੋ ਹੀ ਗੱਲ ਮੰਨ ਕੇ ਚੱਲੀਏ, ਜੇ ਸਰਕਾਰੀ ਹੋਏਗਾ ਤਾਂ ਉਹ ਟੈਕਸ ਵੀ ਭਰਦਾ ਹੋਏਗਾ, ਠੀਕ ਹੈ। ਤਾਂ ਜਾਂ ਫਿਰ ਟੈਕਸ ਉਹ ਵੀ ਭਰ ਸਕਦੇ ਆ ਜਿਹੜੀਆਂ ਵੱਡੀਆਂ ਬਿਜ਼ਨਸਮੈਨ ਔਰਤਾਂ ਨੇ, ਕੰਮ ਕਰ ਰਹੀਆਂ ਨੇ, ਠੀਕ ਹੈ। ਜੇ ਉਹ ਟੈਕਸ ਭਰਦੀਆਂ ਨੇ ਤਾਂ ਉਹਨਾਂ ਨੂੰ ਵੀ ਇਹ ਸਕੀਮ ਦਾ ਲਾਭ ਨਹੀਂ ਮਿਲੇਗਾ।
ਇਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਔਰਤਾਂ ਪੰਜਾਬ ਦੇ ਵਿੱਚ ਰਹਿੰਦੀਆਂ ਨੇ, ਉਹਨਾਂ ਨੂੰ ਇਹ ਸਕੀਮ ਮਿਲੇਗੀ, ਠੀਕ ਹੈ। ਪੰਜਾਬ ਦੇ ਵਿੱਚ ਕੋਈ ਛੋਟਾ ਮੋਟਾ ਕੰਮ ਕਾਰ ਕਰ ਰਹੀਆਂ ਨੇ, ਆਪਣਾ ਦਿਨਚਰਿਆ ਚਲਾ ਰਹੀਆਂ ਨੇ, ਆਪਣਾ ਰੋਜੀ ਰੋਟੀ ਕਮਾ ਰਹੀਆਂ ਨੇ, ਉਹਨਾਂ ਨੂੰ ਸਕੀਮ ਮਿਲੇਗੀ। ਜੇ ਉਹ ਟੈਕਸ ਨਹੀਂ ਭਰਦੀਆਂ, ਉਹਨਾਂ ਨੂੰ ਸਕੀਮ ਮਿਲੇਗੀ। ਜੇ ਉਹ ਟੈਕਸ ਭਰਦੀਆਂ ਤਾਂ ਉਹ ਇਹਦੇ ਵਿੱਚ ਕਾਊਂਟ ਹੋ ਜਾਏਗਾ, ਉਹ ਉਹਨਾਂ ਨੂੰ ਨਹੀਂ ਮਿਲੇਗੀ, ਠੀਕ ਹੈ। ਉਹਨਾਂ ਕੋਲ ਪੰਜਾਬ ਦਾ ਰਿਹਾਇਸ਼ੀ ਸਰਟੀਫਿਕੇਟ ਹੋਣਾ ਚਾਹੀਦਾ, ਵੋਟਰ ਕਾਰਡ ਹੋਣਾ ਚਾਹੀਦਾ, ਆਧਾਰ ਕਾਰਡ ਹੋਣਾ ਚਾਹੀਦਾ ਹੈ। ਇਹ ਕੁਝ ਚੀਜ਼ਾਂ ਨੇ ਜਿਹੜੀਆਂ ਕਿ ਪੰਜਾਬ ਦੀਆਂ ਔਰਤਾਂ ਨੂੰ 1000 ਰੁਪਏ ਲੈਣ ਦੇ ਯੋਗ ਬਣਾਉਂਦੀਆਂ ਨੇ। ਤੁਸੀਂ ਉਹ ਯੋਗਤਾ ਦੇਖ ਲਈ ਹੈ। ਗੱਲ ਕਰੀਏ ਹੁਣ BPL card ਦੀ। ਜਿਹੜੀ BPL card ਹੈ, ਉਹ ਸਿਰਫ ਗਰੀਬਾਂ ਦੇ ਲਈ ਹੁੰਦਾ ਹੈ, ਪਰ ਜੇ BPL card ਕਿਸੇ ਕੋਲ ਨਹੀਂ ਵੀ ਹੈ, ਪਰ ਉਹ ਟੈਕਸ ਨਾ ਭਰਦਾ ਹੋਵੇ ਅਤੇ ਸਰਕਾਰੀ ਨੌਕਰੀ ਨਾ ਲੱਗਿਆ ਹੋਵੇ, ਉਹਨਾਂ ਨੂੰ ਵੀ ਇਹ ਸਕੀਮ ਮਿਲ ਜੇਗੀ। ਤਾਂ ਉਮੀਦ ਕਰਦਾ ਤੁਹਾਨੂੰ ਸਾਰੀਆਂ ਗੱਲਾਂ ਸਮਝ ਆ ਗਈਆਂ ਹੋਣਗੀਆਂ ਵੀ ਕਿਹਨਾਂ ਲੋਕਾਂ ਨੂੰ ਸਕੀਮ ਮਿਲੇਗੀ, ਕਿਹਨਾਂ ਨੂੰ ਨਹੀਂ ਮਿਲੇਗੀ। ਤਾਂ ਜੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ।